ਸਰਕਾਰ ਦਾ ਘਟੀਆ ਪ੍ਰਬੰਧ ਮੁਰਦਾਬਾਦ। ਸਰਕਾਰ ਦਾ ਜਾਨਲੇਵਾ ਪ੍ਰਬੰਧ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪਤਲਾ ਪ੍ਰਸ਼ਾਸਨ ਮੁਰਦਾਬਾਦ, ਪਤਲਾ ਪ੍ਰਸ਼ਾਸਨ ਹਾਏ ਹਾਏ। ਇਸ ਤੋਂ ਬਾਅਦ
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਬੱਬੂ ਸ਼ਰਮਾ ਹੈ ਜੀ।
ਠੀਕ ਹੈ ਵੀਰ ਜੀ, ਜੋ ਧਰਨਾ ਲਗਾਇਆ ਜਾ ਰਿਹਾ ਇੱਥੇ ਘੱਗੇ ਵਿਖੇ, ਤੇ ਕੀ ਕਾਰਨ ਹੈ ਧਰਨਾ ਲਗਾਉਣ ਦੇ?
ਕਾਰਨ ਇਹ ਹੈ ਜੀ, ਮਤਲਬ ਅਸੀਂ ਮਤਲਬ ਪਿੰਡ ਬਾਹਮਣ ਮਾਜਰਾ ਤੋਂ ਜਿਹੜੇ ਇਹ ਲੋਕ ਨੇ ਸਾਡੇ ਨਾਲ ਇਕੱਠੇ ਹੋ ਕੇ ਆਏ ਨੇ, ਪਿੰਡ ਖੇੜੀ ਤੋਂ, ਬਰਾਸ ਤੋਂ, ਘੱਗੇ ਤੋਂ ਕਿਸਾਨ ਜਥੇਬੰਦੀਆਂ ਤੇ ਸਹਾਲ ਤੋਂ। ਜਿਹੜਾ ਸਾਡਾ ਘੱਗੇ ਤੋਂ ਜੀ ਬਾਹਮਣ ਮਾਜਰੇ ਦਾ ਮੇਨ ਰਸਤਾ, ਇਹ ਕਈ ਪਿੰਡਾਂ ਨੂੰ ਟੱਚ ਕਰਦਾ ਜੀ। ਅਸੀਂ ਬੜੇ ਵਾਰ ਪੰਚਾਇਤਾਂ ਨੇ, ਸਾਡੇ ਪਿੰਡ ਦੇ ਨੁਮਾਇੰਦਿਆਂ ਨੇ PWD ਦੇ ਮਹਿਕਮੇ ਨੂੰ ਜੀ ਤੇ ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਕਈ ਵਾਰੀ ਲਗਾਤਾਰ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਾਡੇ ਜਿਹੜੇ ਬੱਚੇ ਨੇ ਸਕੂਲ ਆਉਂਦੇ ਨੇ ਜਾਂ ਕੋਈ ਪਰਿਵਾਰਕ ਦੇ ਮੈਂਬਰ ਨੇ ਜਾਂ ਕਿਸੇ ਨੇ ਦਿਹਾੜੀ ਕਰਨ ਜਾਣਾ ਜਾਂ ਕਿਸੇ ਨੇ ਕੰਮ 'ਤੇ ਜਾਣਾ ਜੀ, ਉਹਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਘੱਟੋ ਘੱਟ ਜਿਹੜਾ 2.5-3 ਕਿਲੋਮੀਟਰ ਦਾ ਰਸਤਾ ਹੈ, ਉਹ ਅਸੀਂ ਅੱਧੇ ਪੌਣੇ ਘੰਟੇ ਦੇ ਵਿੱਚ ਸਫ਼ਰ ਤੈਅ ਕਰਦੇ ਹਾਂ ਜੀ। ਸੋ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਜਿਹੜਾ ਇਹ ਘੱਗੇ ਤੋਂ ਬਾਹਮਣ ਮਾਜਰੇ ਦਾ ਰੋਡ ਹੈ, ਇਹ 4-5 ਪਿੰਡਾਂ ਨੂੰ ਟੱਚ ਕਰਦਾ ਜੀ ਔਰ ਸਾਰੇ ਪਿੰਡਾਂ ਨੂੰ ਪ੍ਰੋਬਲਮ ਹੈ ਇਸ ਰੋਡ ਦੀ। ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਇਹ ਕਰਦੇ ਹਾਂ ਵੀ ਅਸੀਂ ਪਟਿਆਲੇ ਹਲਕੇ ਤੋਂ 9 ਦੀਆਂ 9 ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਆਂ ਨੇ। ਅਸੀਂ ਉਮੀਦ ਕਰਦੇ ਹਾਂ ਜਿਹੜੇ ਕੰਮ ਨੇ ਸਾਡੇ ਉਹ ਪੰਜਾਬ ਸਰਕਾਰ ਨੇ ਕਰਨੇ ਨੇ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਹਾਲੇ ਤੱਕ ਕੋਈ ਖਰੀ ਉਤਰੀ ਹੈ ਤੁਹਾਡੇ ਬੋਲਾਂ ਤੇ ਜਾਂ ਜਿਹੜੇ ਕੰਮ ਤੁਹਾਡੇ ਪੈਂਡਿੰਗ
ਦੇਖੋ ਜੀ, ਜਿਹੜੇ ਪੰਜਾਬ ਸਰਕਾਰ ਦੇ ਕੰਮ ਨੇ ਉਹ ਆਪਦੀ ਜੋ ਉਹਨਾਂ ਨੂੰ ਠੀਕ ਲੱਗ ਰਹੇ ਨੇ ਉਹ ਕਰ ਰਹੇ ਨੇ, ਪਰ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਉਹ ਜਿਉਂ ਦੀਆਂ ਤਿਉਂ ਖੜੀਆਂ ਨੇ। ਅਸੀਂ ਵਾਰ-ਵਾਰ ਰਿਕੁਐਸਟ ਕੀਤੀ ਹੈ ਜਿਹੜੇ ਆਪਣੇ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਮੈਸੇਜ ਲਾਉਣਾ ਚਾਹੁੰਦੇ ਹਾਂ, ਅਸੀਂ ਸਾਡੇ ਹਲਕੇ ਦੇ MLA ਸਾਹਿਬ ਨੂੰ ਵੀ ਮੈਸੇਜ ਲਾਉਣਾ ਚਾਹੁੰਦੇ ਹਾਂ, ਜਿਹੜੇ ਪ੍ਰਬੰਧਕ ਨੇ ਜਾਂ ਕੋਈ ਅਧਿਕਾਰੀ ਨੇ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਜੇ ਇਹ ਰੋਡ ਜਲਦੀ ਤੋਂ ਜਲਦੀ ਨਾ ਬਣਾਇਆ ਗਿਆ, ਸਾਡੀ ਮੁਸ਼ਕਲ ਦਾ ਹੱਲ ਨਾ ਕੀਤਾ ਗਿਆ, ਤਾਂ ਜਿਹੜੇ ਲੋਕ ਨੇ ਉਹ ਮਜਬੂਰ ਨੇ, ਇੱਦੋਂ ਅਸੀਂ ਵੱਡਾ ਪ੍ਰੋਟੈਸਟ ਵੀ ਕਰਾਂਗੇ, ਕੋਈ ਵੱਡਾ ਰੋਡ ਵੀ ਜਾਮ ਕਰ ਸਕਦੇ ਹਾਂ, ਸਾਡੀ ਮਜਬੂਰੀ ਬਣੀ ਹੋਈ ਹੈ ਜੀ।
ਤੁਹਾਨੂੰ ਕੀ ਲੱਗਦਾ ਜੇ ਤੱਕ ਤੁਹਾਡੀ ਇੱਥੇ ਤੱਕ ਗੱਲ ਨਾ ਸੀਮਿਤ ਹੋਈ ਤਾਂ ਅੱਗੇ ਕੋਈ ਅਪਰੋਚ ਕਰੋਗੇ ਜਾਂ ਤੁਹਾਡੀ ਜੇ ਇੱਥੇ ਤੱਕ ਮੰਗ ਨਾ ਮੰਨੀ ਗਈ?
ਤਾਂ ਜਿਵੇਂ ਵੀ ਜੀ ਕਿਸਾਨ ਜਥੇਬੰਦੀਆਂ ਬੈਠੇ ਨੇ ਤੇ ਸਾਡੇ ਜਿਹੜੇ ਮੇਨ ਪਿੰਡ ਪੱਧਰ ਤੇ ਜਿਹੜੇ ਪਿੰਡ ਦੇ ਕੋਈ ਜ਼ਿੰਮੇਵਾਰ ਬੰਦੇ ਨੇ ਜਾਂ ਕੋਈ ਹੋਰ ਪਿੰਡਾਂ ਦੇ ਜ਼ਿੰਮੇਵਾਰ ਨੇ ਜਾਂ ਇੱਥੇ ਜ਼ਿੰਮੇਵਾਰ ਜਥੇਬੰਦੀਆਂ ਪਹੁੰਚੇ ਹੋਏ ਨੇ, ਜਿਵੇਂ ਦਾ ਵੀ ਉਹ ਪ੍ਰੋਗਰਾਮ ਦੇਣਗੇ ਅਸੀਂ ਉਵੇਂ ਦਾ ਪ੍ਰੋਗਰਾਮ ਸਾਡੇ ਜਿਹੜੇ ਲੋਕ ਨੇ ਉਹ ਕਰਨ ਲਈ ਮਜਬੂਰ ਨੇ, ਕਰਨਾ ਪੈਣਾ ਜੀ, ਮਜਬੂਰੀ ਆ ਸਾਡੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਤੁਸੀਂ ਹਲਕੇ ਦੇ MLA ਲਵੇ ਪਹਿਲਾਂ ਇਹ ਸਮੱਸਿਆ ਲੈ ਕੇ ਗਏ ਹੋ?
ਹਾਂਜੀ, ਅਸੀਂ ਲਗਾਤਾਰ ਉਹਨਾਂ ਦੇ ਕਈ ਵਾਰ ਧਿਆਨ 'ਚ ਲਿਆ ਚੁੱਕੇ ਹਾਂ, ਉਹ ਕਹਿੰਦੇ ਵੀ ਜਿਹੜਾ ਬਾਰਿਸ਼ਾਂ ਦਾ ਮੌਸਮ ਹੈ ਜਾਂ ਇਹ ਕਿਸੇ ਨੇ ਕੋਈ ਟੈਂਡਰ ਲੈਣਾ, ਠੇਕਾ ਲੈਣਾ ਹੈ, ਵੀ ਅਸੀਂ ਇਹਨਾਂ ਨੂੰ ਕਰਵਾਉਣ ਦੀ ਜਿੰਨੀ ਜਲਦੀ ਹੋ ਸਕੂ ਪਹਿਲ ਦੇ ਆਧਾਰ ਤੇ ਕਰਵਾਵਾਂਗੇ, ਪਰ ਲਗਾਤਾਰ ਇਹ ਜਿਹੜੀ ਪ੍ਰੋਬਲਮ ਹੈ ਹੱਲ ਨਹੀਂ ਹੋ ਰਹੀ। ਇਸ ਕਰਕੇ ਸਾਡੀ ਮਜਬੂਰੀ ਬਣ ਗਈ ਅੱਜ ਜਿਹੜੇ ਪਿੰਡ ਦੇ ਲੋਕ ਨੇ ਧਰਨਾ ਲਾਉਣ ਦੀ।